ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 1031 ਤੇ ਮੇਰੇ ਪਾਤਸ਼ਾਹ ਦੀ ਬਾਣੀ ਹੈ, ਉਹਦੀ ਸਾਂਝ ਪਾ ਰਹੇ ਹਾਂ। ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਰੋਜ਼ ਉਸ ਪਰਵਰਦਗਾਰ ਦੀ ਮਿਹਰਾਮਤ ਸਦਕਾ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਆਪ ਜੀ ਜਦੋਂ ਸ਼ਬਦ ਦੀ ਵਿਚਾਰ ਸੁਣਦੇ ਹੋ ਤਾਂ ਜ਼ਰੂਰ ਦੂਜਿਆਂ ਨਾਲ ਵੀ ਸਾਂਝਾ ਕਰੋ। ਪਾਤਸ਼ਾਹ ਕਹਿੰਦੇ ਨੇ, ਆਪ ਜਪੋ ਅਵਰਾ ਨਾਮ ਜਪਾਵੋ। ਅਸੀਂ Gurbani ਦੀ ਵੱਧ ਤੋਂ ਵੱਧ ਸਾਂਝ ਪਾਈਏ। ਗੁਰੂ ਅਮਰਦਾਸ ਜੀ ਨੇ 52 ਮੰਜੀਆਂ ਕਾਇਮ ਕੀਤੀਆਂ ਸੀ ਗੁਰਮਤਿ ਦੇ ਪ੍ਰਚਾਰ ਲਈ। ਅੱਜ ਕੱਲ੍ਹ ਤੇ ਸਾਡੇ ਕੋਲ ਬਹੁਤ ਜ਼ਿਆਦਾ ਸਾਧਨ ਨੇ, ਪਰ ਅੱਜ ਕੱਲ੍ਹ ਸਾਡੇ ਕੋਲ ਉਸ ਤਰ੍ਹਾਂ ਦਾ ਉਤਸ਼ਾਹ ਨਹੀਂ ਰਿਹਾ ਜੋ ਪਹਿਲਾਂ ਸੀ ਪਾਤਸ਼ਾਹ ਦੇ ਸਮੇਂ। ਆਓ ਅਸੀਂ ਇਸ ਉਤਸ਼ਾਹ ਨੂੰ ਵਧਾਈਏ, ਅਸੀਂ ਗੁਰਮਤਿ ਦੀਆਂ ਵਿਚਾਰਾਂ ਅੱਗੇ ਤੋਂ ਅੱਗੇ ਵੰਡਿਆ ਕਰੀਏ। ਜਦੋਂ ਵੀ ਗੁਰੂ ਦੀ ਕੋਈ ਵਿਚਾਰ ਹੈ, ਉਹਨੂੰ ਜ਼ਰੂਰ ਸਾਂਝਾ ਕਰੋ। ਬਹੁਤ ਵਾਰ ਦੇਖਣ 'ਚ ਆਉਂਦਾ ਹੈ ਕਿ ਵਿਚਾਰ ਜਦੋਂ ਕਰਦੇ ਹਾਂ, ਮਨ ਵਿੱਚ ਹੁੰਦਾ ਕਿ ਸੰਗਤ ਤੱਕ ਪਹੁੰਚੇ, ਪਰ ਸੰਗਤ ਤੱਕ ਉਸ ਰੀਝ ਨਾਲ ਨਹੀਂ ਪਹੁੰਚਦੀ ਜੋ ਮਨ ਦੀ ਰੀਝ ਹੁੰਦੀ ਆ ਕਿ ਇਹ ਬਾਣੀ ਦਾ ਸ਼ਬਦ ਸੁਣ ਕੇ ਮਨ ਨੂੰ ਆਨੰਦ ਆਇਆ, ਹੋਰਨਾਂ ਨੂੰ ਵੀ ਆਨੰਦ ਆਵੇ, ਹੋਰਨਾਂ ਨੂੰ ਵੀ ਇਹ ਖੇੜਾ ਮਿਲੇ। ਇਹ ਉਸ ਸੱਚੇ ਦੀ ਦਾਤ ਹੈ। ਸਭ ਤੇ ਮਿਹਰਾਮਤ ਕਰੇ ਮੇਰਾ ਮਾਲਕ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿ ਰਹੇ ਨੇ, ਸਤਿਗੁਰ ਬਾਝ ਨਾ ਬੇਲੀ ਕੋਈ, ਐਥੇ ਓਥੈ ਰਾਖਾ ਪ੍ਰਭ ਸੋਈ। RAM ਨਾਮ ਦੇਵੈ ਕਰ ਕਿਰਪਾ, ਇਉ ਸਲਲੈ ਸਲਲ ਮਿਲਾਤਾ ਹੈ। ਪਾਤਸ਼ਾਹ ਨੇ ਜੀਵਨ ਦੀ ਸਾਰੀ ਅਸਲੀਅਤ ਇਹਨਾਂ ਦੋ ਤੁਕਾਂ ਦੇ ਵਿੱਚ ਬੰਦ ਕਰ ਦਿੱਤੀ, ਪੂਰਾ ਤੱਤ ਗਿਆਨ ਸਾਨੂੰ ਸਮਝਾ ਦਿੱਤਾ। ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਤੋਂ ਬਿਨਾਂ ਸਾਡਾ ਕੋਈ ਅਸਲ ਦਾ ਸਾਥੀ ਨਹੀਂ ਹੈ, ਕਿਉਂਕਿ ਸਤਿਗੁਰ ਹੀ ਦੱਸਦੇ ਨੇ ਕਿ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਹ ਪਰਮੇਸ਼ਰ ਹੀ ਰਾਖਾ ਹੈ।
ਉਹਦੇ ਤੋਂ ਬਿਨਾਂ ਰੱਖਿਆ ਕਰਨ ਵਾਲਾ ਹੋਰ ਕੋਈ ਨਹੀਂ ਹੈ, ਨਾ ਲੋਕ ਵਿੱਚ ਨਾ ਪਰਲੋਕ ਵਿੱਚ। ਲੋਕ ਵਿੱਚ ਕਿਸ ਤਰ੍ਹਾਂ ਤੇ ਪਰਲੋਕ ਵਿੱਚ ਕਿਸ ਤਰ੍ਹਾਂ? ਲੋਕ ਵਿੱਚ ਹੈ, ਜਦੋਂ ਅਸੀਂ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਹਾਂ, ਪਰਮੇਸ਼ਰ ਸਾਨੂੰ ਵਿਕਾਰਾਂ ਤੋਂ, ਮਾਇਆ ਤੋਂ, ਤ੍ਰਿਸ਼ਨਾ ਤੋਂ, ਆਸਾ ਤੋਂ, ਸੰਸਾਰ ਦੇ ਵਿੱਚ ਮਤਲਬ ਗਲਤਾਨ ਹੋਣ ਤੋਂ, ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰਮੇਸ਼ਰ ਸਾਡੀ ਰੱਖਿਆ ਕਰਦੇ ਨੇ। ਫੇਰ ਜਦੋਂ ਜੀਵ ਸਤਿਗੁਰ ਦੀ ਸ਼ਰਨ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਸਭ ਤੋਂ ਬਚਿਆ ਰਹਿੰਦਾ ਤੇ ਉਹਦਾ ਨਾਮ ਜਪਦਾ ਰਹਿੰਦਾ, ਫਿਰ ਉਹ ਨਾਮ ਦੀ ਕਮਾਈ ਇਕੱਠੀ ਕਰਕੇ ਪੂੰਜੀ ਨਾਲ ਲੈ ਜਾਂਦਾ ਤੇ ਇਹੀ ਪੂੰਜੀ ਪਰਮੇਸ਼ਰ ਦੇ ਦਰ ਦੇ ਵਿੱਚ, ਦਰਗਾਹ ਦੇ ਵਿੱਚ ਉਹਨੂੰ ਸੁਰਖਰੂ ਕਰਾਉਂਦੀ ਆ ਤੇ ਉੱਥੇ ਵੀ ਪਰਮੇਸ਼ਰ ਹੀ ਫਿਰ ਰੱਖਿਆ ਕਰਦਾ। ਪਰਮੇਸ਼ਰ ਹੀ ਸਾਡੇ ਉਸ ਰਾਸ ਪੂੰਜੀ ਦੀ ਪਛਾਣ ਕਰਦਾ ਜੋ ਅਸੀਂ ਇਕੱਠੀ ਕੀਤੀ ਆ, ਪਰਖਦਾ ਸਾਨੂੰ। ਫਿਰ ਇੱਥੇ ਵੀ ਤੇ ਉੱਥੇ ਵੀ ਪਰਮੇਸ਼ਰ ਰਾਖਾ। ਜਦੋਂ ਉੱਥੇ ਪਰਮੇਸ਼ਰ ਨੇ ਸਾਡੀ ਰੱਖਿਆ ਕੀਤੀ ਤਾਂ ਸਾਡਾ ਉਹਨੇ ਆਵਾਗਮਨ ਕੱਟ ਦਿੱਤਾ, ਆਪਦੇ ਚਰਨਾਂ ਵਿੱਚ ਸਮਾਈ ਬਖਸ਼ ਦਿੱਤੀ। ਗੱਲ ਸਮਝਣ ਦੇ ਲਈ ਬਹੁਤ ਸੌਖੀ ਆ, ਗੱਲ ਇਹ ਅਸਲ ਦੇ ਵਿੱਚ ਵਾਪਰ ਜਾਏ ਬੜੀ ਔਖੀ ਆ। ਅਸੀਂ ਉਹਦੀ ਰਹਿਮਤ ਸਦਕਾ ਉਹਦਾ ਨਾਮ ਜਪਦੇ ਹਾਂ, ਗੁਰੂ ਦੀ ਸ਼ਰਨ ਵਿੱਚ ਰਹਿੰਦੇ ਹਾਂ, ਸਾਡਾ ਲੋਕ ਸੁਹੇਲਾ ਹੋ ਜਾਂਦਾ। ਸਾਡੇ ਨਾਮ ਦੀ ਕਮਾਈ ਸਾਡੇ ਨਾਲ ਆ, ਸਾਡਾ ਪਰਲੋਕ ਸੁਹੇਲਾ ਹੋ ਜਾਂਦਾ। ਬੱਚਾ ਜਿਹੜਾ ਸਕੂਲ ਦਾ ਕੰਮ ਕਹਿ ਦਿਓ, ਅੰਗਰੇਜ਼ੀ 'ਚ ਹੋਮਵਰਕ ਕਹਿ ਦਿਓ, ਕਰਕੇ ਜਾਂਦਾ ਤਾਂ ਉਹਦਾ ਅਧਿਆਪਕ ਉਹਦੇ 'ਤੇ ਖੁਸ਼ ਹੋ ਜਾਂਦਾ। ਇਸ ਤਰ੍ਹਾਂ ਹੀ ਸਾਡਾ ਇਹ ਹੋਮਵਰਕ ਆ ਜੋ ਅਸੀਂ ਨਾਮ ਦੀ ਕਮਾਈ ਕਰਨੀ ਆ, ਤਾਂ ਸਾਡਾ ਦਾਤਾ ਵੀ ਸਾਡੇ 'ਤੇ ਖੁਸ਼ ਹੋ ਜਾਂਦਾ। ਬਸ ਗੱਲ ਇੰਨੀ ਕੁ ਆ, ਪਰ ਆਖਣ ਔਖਾ ਸਾਚਾ ਨਾਮ। ਇਹਦੇ ਲਈ ਅਸੀਂ ਉਹਦੇ ਤੋਂ ਹੀ ਇਹ ਦਾਤ ਮੰਗੀਏ, ਉਹਦੇ ਅੱਗੇ ਹੀ ਅਰਜ਼ੋਈ ਕਰੀਏ। ਫਿਰ ਕਹਿੰਦੇ RAM ਨਾਮ ਦੇਵੈ ਕਰ ਕਿਰਪਾ, ਇਉਂ ਸਲਲੈ ਸਲਲ ਮਿਲਾਤਾ ਹੈ। ਜਿਹੜਾ ਸਤਿਗੁਰ ਸਾਡਾ ਬੇਲੀ ਆ, ਫਿਰ ਉਹ ਨਾਮ ਦੇ ਦੀ ਦਾਤ ਸਾਨੂੰ ਦਵਾ ਦਿੰਦਾ ਪਰਮੇਸ਼ਰ ਕੋਲੋਂ ਕਿਰਪਾ ਕਰਕੇ। ਫਿਰ ਸਲਲੇ ਸਲਲ, ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ, ਇਸ ਤਰ੍ਹਾਂ ਉਸ ਜੀਵ ਦੀ ਜਿਹੜੀ ਜੋਤੀ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਮਿਲ ਜਾਂਦੀ ਆ, ਉਹਦੇ ਚਰਨਾਂ ਵਿੱਚ ਸਦਾ ਲਈ ਸਮਾਈ ਹੋ ਜਾਂਦੀ ਹੈ, ਜੀਵ ਦਾ ਆਵਾਗਮਨ ਕੱਟਿਆ ਜਾਂਦਾ। ਬਸ ਆਹੀ ਜ਼ਿੰਦਗੀ ਆ।
ਉਹਦੇ ਵਿੱਚ ਸਾਡੀ ਸਮਾਈ ਹੋ ਸਕੇ। ਸਾਨੂੰ ਉਹਨੇ ਇਹ ਮਨੁੱਖਾ ਜੀਵਨ ਦਿੱਤਾ, ਸਾਡੀ ਇਹ ਵਾਰੀ ਆਈ ਆ। ਪਤਾ ਨਹੀਂ ਕਿੱਥੋਂ ਕਿੱਥੋਂ ਕਿੰਨਿਆਂ ਜੂਨਾਂ ਚੋਂ ਅਸੀਂ ਘੁੰਮਦੇ ਆਏ ਹਾਂ, ਪਰ ਸਾਡੇ ਕਰਮ ਕੋਈ ਚੰਗੇ ਹੋ ਗਏ, ਸਾਨੂੰ ਇਹ ਮਨੁੱਖਾ ਜੀਵਨ ਦੇ ਦਿੱਤਾ ਕਿ ਲਓ ਜੀ, ਹੁਣ ਸਾਡੀ ਵਾਰੀ ਆ ਗਈ ਆ, ਉਹਦੇ ਨਾਮ ਦੀ ਕਮਾਈ ਹੋ ਜੇ, ਉਹਦੀ ਰਹਿਮਤ ਹੋ ਜੇ, ਉਹਦੇ ਚਰਨਾਂ 'ਚ ਸਮਾਈ ਹੋ ਗਏ। ਜਦੋਂ ਸਾਡੇ ਸਵਾਸਾਂ ਦੀ ਪੂੰਜੀ ਪੂਰੀ ਹੋ ਗਈ ਤਾਂ ਸਾਡੀ ਇਹ ਸਦਾ ਲਈ ਆਵਾਗਮਨ ਕੱਟਿਆ ਗਿਆ। ਨਹੀਂ ਤੇ ਫਿਰ ਪਤਾ ਨਹੀਂ ਕਰਮਾਂ ਦੇ ਅਨੁਸਾਰ ਕਿਹੜੇ ਚੱਕਰ 'ਚ ਪੈਣਾ, ਕਿਹੜੀਆਂ ਜੂਨਾਂ 'ਚ ਫਿਰ ਲੰਘਣਾ ਤੇ ਫਿਰ ਪਤਾ ਨਹੀਂ ਕਦੋਂ ਇਹ ਮਨੁੱਖਾ ਜੀਵਨ ਦੀ ਵਾਰੀ ਆਉਣੀ ਆ। ਇਸੇ ਲਈ ਇਹਨੂੰ ਦੁਰਲੱਭ ਕਿਹਾ ਗਿਆ, ਇਸੇ ਲਈ ਇਹਨੂੰ ਅਮੋਲਕ ਕਿਹਾ ਗਿਆ। ਇਸੇ ਲਈ Gurbani ਕਹਿੰਦੀ ਹੈ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਬਾਰ-ਬਾਰ ਇਹ ਨਹੀਂ ਮਿਲਦਾ ਹੈ, ਹੁਣ ਮਿਲ ਗਿਆ ਹੈ ਵੱਡੇ ਭਾਗਾਂ ਦੇ ਨਾਲ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਮੇਰੇ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।